ਕਦੇ-ਕਦੇ ਧਰਤੀ ਤੇ ਉਹ ਸ਼ਖਸੀਅਤਾਂ ਉਤਰਦੀਆਂ ਹਨ ਜਿਨ੍ਹਾਂ ਦੇ ਸਾਹਮਣੇ ਸਮਾਂ ਵੀ ਸਿਰ ਨਿਵਾ ਦਿੰਦਾ ਹੈ, ਜਿਹੜੀਆਂ ਹਵਾ ਨਾਲ ਨਹੀਂ, ਆਪਣੀ ਰੂਹ ਦੀ ਤਾਕਤ ਨਾਲ ਤੂਫਾਨ ਬਣ ਜਾਂਦੀਆਂ ਹਨ। ਉਹਨਾਂ ਵਿੱਚੋਂ ਇੱਕ ਸਨ ਗੁਰੂ ਤੇਗ ਬਹਾਦਰ ਸਾਹਿਬ। ਉਹ ਆਦਮੀ ਨਹੀਂ ਸਨ, ਉਹ ਇੱਕ ਆਵਾਜ਼ ਸਨ, ਇੱਕ ਐਸੀ ਆਵਾਜ਼ ਜਿਸ ਨੂੰ ਸੁਣ ਕੇ ਜ਼ਾਲਮ ਵੀ ਕੰਬ ਜਾਂਦੇ ਸਨ। ਸੰਨ 1621 ਜਦੋਂ ਉਹ ਜਨਮੇ, ਉਹ ਪਲ ਇੱਕ ਬੱਚੇ ਦਾ ਜਨਮ ਨਹੀਂ ਸੀ, ਬਲਕਿ ਇੱਕ ਯੁੱਗ ਦੀ ਸ਼ੁਰੂਆਤ ਸੀ। 10-15 ਸਾਲ ਦੀ ਉਮਰ ਵਿੱਚ ਲੜਾਈ ਦੇ ਮੈਦਾਨਾਂ ਤੋਂ ਧੂੜ ਮਿੱਟੀ ਦੀ ਖੁਸ਼ਬੂ ਨਹੀਂ, ਬਹਾਦਰੀ ਦੀ ਖੁਸ਼ਬੂ ਆਉਂਦੀ ਸੀ। ਬੱਚੇ ਜਿੱਥੇ ਖਿਡੌਣਿਆਂ ਨਾਲ ਖੇਡਦੇ ਹਨ, ਤੇਗ ਬਹਾਦਰ ਤਲਵਾਰ ਨਾਲ ਖੇਡਦੇ ਸਨ ਅਤੇ ਤਲਵਾਰ ਵੀ ਉਹਨਾਂ ਦੇ ਹੱਥ ਵਿੱਚ ਖਿਡੌਣਾ ਬਣ ਜਾਂਦੀ ਸੀ। ਗੁਰੂ ਹਰਿਗੋਬਿੰਦ ਸਾਹਿਬ ਜੀ ਦੀ ਛਾਂ ਹੇਠ ਪਲਦੇ ਹੋਏ ਉਹ ਇੱਕ ਅਨੋਖੀ ਰੂਹ ਬਣ ਗਏ, ਜਿਹੜੀ ਇੱਕ ਹੱਥ ਜੋੜ ਕੇ ਸ਼ਬਦ ਉਚਾਰਦੀ ਤੇ ਦੂਜੇ ਹੱਥ ਨਾਲ ਸੱਚ ਦਾ ਬਚਾਅ ਕਰਦੀ। ਸ਼ਾਂਤੀ ਵੀ ਉਹਨਾਂ ਵਿੱਚ ਸੀ, ਪਰ ਜਦੋਂ ਸਮਾਂ ਆਇਆ, ਤਲਵਾਰ ਵੀ ਉਹਨਾਂ ਨੇ ਬਿਜਲੀ ਵਾਂਗ ਚਮਕਾਈ। ਉਹ ਸੰਤ ਨਹੀਂ, ਉਹ ਸਿਪਾਹੀ ਨਹੀਂ, ਉਹ ਸੰਤ ਸਿਪਾਹੀ ਸਨ। ਇਹ ਕੌਮ ਦਾ ਸਭ ਤੋਂ ਵੱਡਾ ਰੂਪ ਹੈ। ਸੰਨ 1675, ਕਸ਼ਮੀਰ ਦੀਆਂ ਗਲੀਆਂ ਵਿੱਚ ਡਰ ਦੌੜ ਰਿਹਾ ਸੀ। ਜ਼ਬਰਦਸਤੀ ਧਰਮ ਬਦਲਵਾਇਆ ਜਾ ਰਿਹਾ ਸੀ। ਲੋਕ ਟੁੱਟ ਚੁੱਕੇ ਸਨ। ਆਖਰ ਉਹ ਦਿਨ ਆ ਗਿਆ ਜਦੋਂ ਕਸ਼ਮੀਰੀ ਪੰਡਿਤ ਇੱਕ ਅਖੀਰਲਾ ਸਵਾਲ ਲੈ ਕੇ ਅਨੰਦਪੁਰ ਪਹੁੰਚੇ। ਗੁਰੂ ਜੀ, ਜੇ ਤੁਸੀਂ ਸਾਡੇ ਨਾਲ ਨਹੀਂ ਖੜੇ ਤਾਂ ਸਾਡੀ ਪੀੜ੍ਹੀ ਮਿਟ ਜਾਏਗੀ। ਉਹ ਸਮਾਂ ਧਰਤੀ ਵੀ ਕੰਬ ਗਈ ਸੀ, ਇਤਿਹਾਸ ਵੀ ਰੁਕ ਗਿਆ ਸੀ ਅਤੇ ਗੁਰੂ ਤੇਗ ਬਹਾਦਰ ਸਾਹਿਬ ਨੇ ਆਪਣੀ ਨਿਗਾਹ ਉਹਨਾਂ ਤੇ ਰੱਖੀ। ਅਗਲਾ ਵਾਕ ਜਿਹੜਾ ਉਹਨਾਂ ਨੇ ਕਿਹਾ, ਉਸਨੇ ਮਨੁੱਖਤਾ ਨੂੰ ਨਵੀਂ ਜ਼ਿੰਦਗੀ ਦੇ ਦਿੱਤੀ। ਉਹਨਾਂ ਕਿਹਾ, ਜੇ ਧਰਮ ਨੂੰ ਮੇਰੀ ਲੋੜ ਹੈ ਤਾਂ ਮੈਂ ਆਪਣਾ ਸਿਰ ਕੁਰਬਾਨ ਕਰਾਂਗਾ। ਜਦੋਂ ਉਹਨਾਂ ਨੇ ਸ਼ਹੀਦ ਹੋਣ ਦਾ ਫੈਸਲਾ ਕੀਤਾ ਤਾਂ ਇਹ ਮੌਤ ਨਹੀਂ ਸੀ, ਇਹ ਇੱਕ ਘੋਸ਼ਣਾ ਸੀ। ਘੋਸ਼ਣਾ ਸੀ, ਜ਼ੁਲਮ ਨਹੀਂ ਚਲੇਗਾ। ਦਿੱਲੀ ਵੱਲ ਜਾਂਦੇ ਗੁਰੂ ਨਾ ਡਰੇ, ਨਾ ਹਿੱਲੇ, ਨਾ ਪਿੱਛੇ ਮੁੜੇ। ਉਸ ਸਮੇਂ ਉਹਨਾਂ ਦੇ ਚਿਹਰੇ ਦੀ ਸ਼ਾਂਤੀ, ਜਿਵੇਂ ਮੰਨੋ ਉਹ ਮਰਨ ਨਹੀਂ ਜਾ ਰਹੇ, ਧਰਮ ਨੂੰ ਜਗਾਉਣ ਜਾ ਰਹੇ ਹਨ।
ਚਾਂਦਨੀ ਚੌਂਕ, ਭੀੜ ਹਜ਼ਾਰਾਂ ਦੀ ਸੀ, ਪਰ ਚੁੱਪ ਕਫਨ ਦੀ ਚੁੱਪ ਵਰਗੀ। ਗੁਰੂ ਜੀ ਜ਼ੰਜੀਰਾਂ ਵਿੱਚ ਸਨ, ਪਰ ਜਿਹੜਾ ਨਿਡਰਪਣ ਉਹਨਾਂ ਦੇ ਚਿਹਰੇ ਤੇ ਸੀ, ਉਹ ਮੁਗਲ ਤਖਤ ਨੇ ਕਦੇ ਨਹੀਂ ਵੇਖਿਆ ਸੀ। ਕਾਤਲ ਨੇ ਤਲਵਾਰ ਉਠਾਈ, ਪਰ ਉਸਦੇ ਹੱਥ ਕੰਬ ਰਹੇ ਸਨ, ਕਿਉਂਕਿ ਉਸਦੇ ਸਾਹਮਣੇ ਕੋਈ ਬੰਦਾ ਨਹੀਂ ਸੀ, ਅਕਾਲ ਦੀ ਜੋਤ ਖੜ੍ਹੀ ਸੀ। ਅਤੇ ਫੇਰ ਤਲਵਾਰ ਚੱਲੀ, ਸਿਰ ਲੁੜਕ ਗਿਆ, ਪਰ ਉਹ ਡਿੱਗੇ ਨਹੀਂ, ਉਹ ਤਾਂ ਅਮਰ ਹੋ ਗਏ। ਧਰਮ ਜਿੱਤ ਗਿਆ, ਜ਼ੁਲਮ ਹਾਰ ਗਿਆ। ਉਹ ਦਿਨ ਸਿਰਫ ਇੱਕ ਗੁਰੂ ਦੀ ਸ਼ਹੀਦੀ ਦਾ ਦਿਨ ਨਹੀਂ ਸੀ, ਉਹ ਦਿਨ ਖਾਲਸੇ ਦੀ ਨੀਂਹ ਦਾ ਦਿਨ ਸੀ। ਉਹ ਦਿਨ ਸੀ ਜਦੋਂ ਅਕਾਲ ਪੁਰਖ ਨੇ ਸੰਤ ਦ੍ਰਿਸ਼ਟੀ ਨੂੰ ਦਿਖਾਇਆ, ਸੱਚ ਨੂੰ ਕੇਵਲ ਸੱਚੇ ਹੀ ਬਚਾ ਸਕਦੇ ਹਨ। ਗੁਰੂ ਤੇਗ ਬਹਾਦਰ ਜੀ ਦਾ ਇਹ ਬਲੀਦਾਨ ਚਿੰਗਾਰੀ ਨਹੀਂ ਸੀ, ਇਹ ਅੱਗ ਸੀ ਜਿਸਨੇ ਫੇਰ ਜਨਮ ਦਿੱਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਜਿਹੇ ਮਹਾਨ ਸ਼ੇਰ ਨੂੰ। ਅੱਜ ਜੇ ਸਾਡੀਆਂ ਧਰਮ ਦੀਆਂ ਚੋਟੀਆਂ ਸੁਰੱਖਿਅਤ ਹਨ, ਜੇ ਅਸੀਂ ਬਿਨਾਂ ਡਰ ਧਰਮ ਅਪਣਾ ਸਕਦੇ ਹਾਂ, ਜੇ ਅਸੀਂ ਮਨੁੱਖਤਾ ਦਾ ਝੰਡਾ ਚੁੱਕਿਆ ਖੜ੍ਹੇ ਹਾਂ, ਤਾਂ ਇਸ ਪਿੱਛੇ ਇੱਕ ਹੀ ਕਾਰਨ ਹੈ, ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਸਾਹਿਬ ਜੀ। ਉਹ ਮਰੇ ਨਹੀਂ, ਉਹ ਅਜੇ ਵੀ ਸ਼ਹਾਦਤ ਦੀ ਖੁਸ਼ਬੂ ਵਿੱਚ ਵਸਦੇ ਹਨ। ਉਹ ਹਵਾ ਦੇ ਝੋਂਕੇ ਵਾਂਗ ਸਾਡੇ ਦਿਲਾਂ ਵਿੱਚ ਧੜਕਦੇ ਹਨ। ਜੇ ਤੁਸੀਂ ਗੁਰੂ ਜੀ ਦੇ ਬਲੀਦਾਨ ਨੂੰ ਸੱਚੀ ਸਲਾਮੀ ਦੇਣਾ ਚਾਹੁੰਦੇ ਹੋ, ਤਾਂ ਇਹ ਵੀਡੀਓ ਫੈਲਾਓ, ਤਾਂ ਜੋ ਇਹ ਜੋਤ ਕਦੇ ਬੁੱਝੇ ਨਾ, ਕਦੇ ਮੁੱਕੇ ਨਾ, ਕਦੇ ਥੱਕੇ ਨਾ।